ਹਾਂਜੀ, ਸਵਾਗਤ ਹੈ ਜੀ ਸਾਰੇ ਵੀਰਾਂ ਦਾ, ਆਸਾ ਚੜ੍ਹਦੀ ਕਲਾ 'ਚ ਹੋਵੋਗੇ। ਤੇ ਹੁਣ ਆਪਾਂ ਚੱਲੇ ਹਾਂ ਮਸ਼ੀਨ ਕਢਾਉਣ, ਇਹਦੀ ਰਿਪੇਅਰ ਕਰਾਉਣੀ ਆ ਆਪਾਂ। ਤੇ ਵਿੱਚ ਇੱਥੇ ਨਾ ਆਪਣੀਆਂ ਪੱਤੀਆਂ ਲੱਗੀਆਂ ਹੋਈਆਂ ਤੂੜੀ ਵਾਲੀਆਂ ਵੀ, ਤੂੜੀ ਕੋਈ ਬਾਹਰ ਨਾ ਗਿਰੇ, ਉਹ ਚੀਜ਼ ਦੀ ਰਿਪੇਅਰ ਕਰਾਉਣੀ ਹੈ। ਬਾਕੀ ਝਰਨੇ ਦੀ ਰਿਪੇਅਰ ਕਰਾਵਾਂਗੇ, ਮਾੜਾ ਮੋਟਾ ਹੋਊਗਾ ਜਿਹੜਾ ਕੋਈ ਬਿਲਡਿੰਗ ਬੁਲਡਿੰਗ ਤੋਂ ਟੁੱਟੀ ਹੋਈ ਆ। ਇੱਕ ਮੂਹਰੇ ਗਾਈਡਰਾਂ 'ਚ ਪੱਤੀ ਲੱਗਣ ਵਾਲੀ ਆ, ਉਹ ਨਵੀਂ ਲਵਾਵਾਂਗੇ, ਮਾਲ ਖਿੱਚੀ ਜਾਂਦੀ ਆ ਮਸ਼ੀਨ ਵਧੀਆ ਫਿਰ। ਬਾਕੀ ਬੈਰਿੰਗ ਆਪਾਂ ਬਦਲਾ ਦਈਦੇ ਨੇ ਥ੍ਰੈਸ਼ਰ ਵਾਲੇ ਮੇਨ, ਵੀ ਬਾਅਦ 'ਚ ਆਪਾਂ ਨੂੰ ਬ੍ਰੇਕ ਡਾਊਨ ਨਾ ਪਵੇ। ਪੱਖੇ ਨਵੇਂ ਪਾਵਾਂਗੇ। ਬਾਕੀ ਫਿੰਗਰ ਆਪਣੇ ਕੋਲ ਘਰੇ ਪਈਆਂ ਨੇ, ਲੈ ਆਏ ਸੀਗੇ ਫਿੰਗਰਾਂ ਆਪਾਂ, ਗੇੜਾ ਲੱਗਾ ਸੀ ਜਿੱਦਣ। ਫਿੰਗਰਾਂ ਆਪਾਂ ਨਵੀਆਂ ਪਾਉਣੀਆਂ ਨੇ ਐਤਕੀ ਸਾਰੀਆਂ, ਪਿਛਲੇ ਸਾਲ ਪਾਈਆਂ ਨਹੀਂ ਹੈਗੀਆਂ। ਬਾਕੀ ਚੂਹੇ ਚਾਹੇ ਸਹੀ ਨੇ, ਬਾਕੀ ਜਿਹੜੀ ਮਾੜੀ ਮੋਟੀ ਰਿਪੇਅਰ ਹੋ ਗਈ, ਜਿਵੇਂ ਕ੍ਰੋਸ ਹੋ ਗਏ, ਕ੍ਰੋਸ ਨਵੇਂ ਪਾਉਣੇ ਨੇ ਆਪਾਂ। ਬੈਲਟਾਂ ਬੁਲਟਾਂ ਤਾਂ ਸਹੀ ਨੇ ਤਕਰੀਬਨ, ਕੋਈ ਕੱਟ ਕੁੱਟ ਲੱਗਿਆ ਹੋਇਆ ਨਹੀਂ ਬੈਲਟ 'ਤੇ। ਬਾਕੀ ਜੋ ਹੋਇਆ ਫਿਰ ਉਹ ਤੁਹਾਨੂੰ ਆਪਾਂ ਵੀਡੀਓ ਦਿਖਾਵਾਂਗੇ। ਧੰਨਵਾਦ ਜੀ।